Ready, start.
ਸਦੀ ਇੱਕੀਵੀਂ ਚ ਦੇਸ਼ ਸਰਕਾਰ ਖਾ ਗਈ, ਮਾਵਾਂ ਦੇ ਆ ਪੁੱਤ ਨਸ਼ਿਆਂ ਤੇ ਲਾ ਗਈ। ਲੈਂਦਾ ਨੀ ਉਹ ਕਰ ਸਾਰੀ ਬੀਤੀ ਕੁਲ ਦਾ, ਅੰਨ ਦਾ ਤਾਂ ਪਿਆ ਸੜਕਾਂ ਤੇ ਰੁਲਦਾ। ਅੱਧੀ ਚੜ੍ਹਦੀ ਜਵਾਨੀ ਆਹ ਚਿੱਟਾ ਖਾ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ। ਬੇਅਦਬੀਆਂ ਤਖਤਾਂ ਤੇ ਹੋਣ ਲੱਗੀਆਂ, ਬੈਠਾ ਹੱਕ ਲਿਆ ਜਿਹੜਾ ਉਹਦੇ ਡਾਂਗਾਂ ਵੱਜੀਆਂ। ਬੇਅਦਬੀਆਂ ਤਖਤਾਂ ਤੇ ਹੋਣ ਲੱਗੀਆਂ, ਬੈਠਾ ਹੱਕ ਲਿਆ ਜਿਹੜਾ ਉਹਦੇ ਡਾਂਗਾਂ ਵੱਜੀਆਂ। ਸੱਚਾ ਹੋ ਜੇ ਦੋਸ਼ੀ ਜਿੱਤ ਉਹਦੀ ਹੁੰਦੀ ਆ, ਸੱਚਾ ਹੋ ਜੇ ਦੋਸ਼ੀ ਜਿੱਤ ਉਹਦੀ ਹੁੰਦੀ ਆ, ਮੋਟੀ ਰਿਸ਼ਵਤ ਲੈ ਕੇ ਜੀਤੋ ਜੱਜ ਖਾ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ। ਫੱਟੇ ਇੱਜ਼ਤਾਂ ਦੇ ਕੁੜੀ ਰੀਲਾਂ ਉੱਤੇ ਚੱਕਦੀ, ਨਾਲੇ ਸੂਟੇ ਲਾਉਂਦੀ ਦਾਰੂ ਦੀਆਂ ਸੀਲਾਂ ਪੱਟਦੀ। ਫੱਟੇ ਇੱਜ਼ਤਾਂ ਦੇ ਕੁੜੀ ਰੀਲਾਂ ਉੱਤੇ ਚੱਕਦੀ, ਨਾਲੇ ਸੂਟੇ ਲਾਉਂਦੀ ਦਾਰੂ ਦੀਆਂ ਸੀਲਾਂ ਪੱਟਦੀ। ਸੱਚ ਗਾਵੇ ਜਿਹੜਾ ਉਹਨੂੰ ਘੱਟ ਸੁਣਦੇ, ਸੱਚ ਗਾਵੇ ਜਿਹੜਾ ਉਹਨੂੰ ਘੱਟ ਸੁਣਦੇ, ਨਗੇਜ ਨੂੰ ਤਾਂ ਵਿਊ ਮਿਲੀਅਨ ਆ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ। ਕੈਸਾ ਬੋਲ ਬਾਲਾ ਦੁਨੀਆ ਤੇ ਛਾ ਗਿਆ, ਮੱਤ ਬੀਬੀਆਂ ਦੀ ਟੂਣੇ ਦਾ ਪਖੰਡ ਖਾ ਗਿਆ। ਕੈਸਾ ਬੋਲ ਬਾਲਾ ਦੁਨੀਆ ਤੇ ਛਾ ਗਿਆ, ਮੱਤ ਬੀਬੀਆਂ ਦੀ ਟੂਣੇ ਦਾ ਪਖੰਡ ਖਾ ਗਿਆ। ਜੋ ਦੁਨੀਆ ਤੇ ਸੱਚ ਸਿੰਧੂ ਉਹੀ ਲਿਖਦਾ, ਦੁਨੀਆ ਤੇ ਸੱਚ ਸਿੰਧੂ ਉਹੀ ਲਿਖਦਾ, ਸੋਚਿਓ ਨਾ ਕਿਤੇ ਚਾਰ ਲੈਣਾ ਗਾ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ। ਪੂਰੀ ਜੋਰਾਂ ਤੇ ਮਹਿੰਗਾਈ ਜੱਗ ਮਾਰ ਸੁੱਟਿਆ, ਜੀ ਐਸ ਟੀ ਦਾ ਟੈਗ ਲਾ ਕੇ ਦੇਸ਼ ਲੁੱਟਿਆ। ਮਾਂ ਬੋਲੀ ਜਾਂਦਾ ਪੈਰਾਂ ਵਿੱਚ ਰੋਲਦਾ, ਪੜ੍ਹੇ ਕਨਵੈਂਟ ਪੁੱਤ ਅੰਗਰੇਜ਼ੀ ਬੋਲਦਾ। ਹੋਇਆ ਪੂਰਾ ਨਾ ਇਲਾਜ ਬਿੱਲ ਵੱਡਾ ਆ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ। ਹੋਣੀ ਏ ਤਬਾਹੀ ਏ ਸਿੰਬਲ ਮਿਲਦੇ, ਦੱਲਿਆਂ ਦੇ ਹੱਥ ਵੀਰੇ ਦੇਸ਼ ਆ ਗਿਆ।
ਲੈ ਬਾਈ।